ਮੇਰਾ ਸਿਮਰਨ ਭਾਜੀ, ਹਰਜੀਤ ਭਾਜੀ। ਮੈਂ ਇੰਡੀਕੇਟਰ ਦਿੱਤਾ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ। ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹੋਏ ਪੰਦਰਾਂ ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, ਪੰਦਰਾਂ ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ। ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ। ਹਾਂਜੀ, ਪ੍ਰੋਪਰ ਭਾਜੀ। ਬੱਸ ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ। ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ ਵਿੱਚ ਅੱਗੇ ਬ੍ਰੇਕ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ, ਬ੍ਰੇਕ ਮਾਰ ਮਾਰ ਕੇ। ਭਾਜੀ, ਮੈਂ ਇੱਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਇੱਧਰੋਂ ਤੇ ਮੈਂ ਵਾਪਸ ਮੋੜ ਕੇ ਇੱਧਰ ਜਾਣਾ ਸੀ ਗਊਸ਼ਾਲਾ ਵਾਲਾ। ਮੈਂ ਇੰਡੀਕੇਟਰ ਦਿੱਤਾ ਹੋਇਆ ਸੀ ਬਕਾਇਦਾ। ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ। ਬੱਸ ਬੜੀ ਦੂਰ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ। ਕੰਡਕਟਰ ਹੱਥੋਂ ਪਾਈ ਕਹਿੰਦਾ ਜੀ, ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ, ਤੂੰ ਮੇਰਾ ਕੁਛ ਨਹੀਂ ਕਰ ਸਕਦਾ, ਕਹਿੰਦਾ ਜੋ ਕਰਨਾ ਤੂੰ ਕਰ ਲੈ। ਉੱਤੋਂ ਧਮਕੀ ਦੇ ਰਿਹਾ, ਉੱਤੋਂ ਧਮਕੀ ਦੇ ਰਹੇ, ਬੱਸ ਲਾ ਕੇ ਧਰਨਾ ਦੇ ਦੇਣਾ ਵਾ, ਉੱਤੋਂ ਧਮਕੀ ਦੇ ਰਿਹਾ। ਭਾਜੀ, ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲਓ, ਜਿਹੜੇ ਪੈਸੇ ਲੱਗਦੇ ਲਾ ਦਿਓ। ਮੇਰੀ ਪੰਦਰਾਂ ਦਿਨ ਪੁਰਾਣੀ ਗੱਡੀ ਨੇ, ਪੰਦਰਾਂ ਦਿਨ ਹੋਏ ਲਿੱਤੇ ਨੂੰ, ਜਿੰਨੇ ਪੈਸੇ ਲੱਗਦੇ ਲਾ ਦਿਓ। ਮੰਨਦੇ ਨਹੀਂ ਵੀ ਹੱਥੋਂ ਪਾਈ ਪੈਂਦਾ ਪਿਆ ਡਰਾਈਵਰ। ਕੰਡਕਟਰ ਉੱਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਿਹਾ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ, ਕੰਡਕਟਰ ਉੱਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ ਕਹਿੰਦਾ ਮੈਂ। ਮੁਲਾਜ਼ਮ ਪਰੇ ਖੜੇ ਸੀ ਜੀ, ਉਹ ਆਏ ਆ, ਉਹ ਵੀ ਉਹਨਾਂ ਦੀ ਸਾਈਡ ਹੀ ਲੈ ਰਹੇ ਜੀ ਬੱਸਾਂ ਵਾਲੇ। ਸਰਕਾਰੀ ਮੁਲਾਜ਼ਮ, ਸਰਕਾਰੀ ਬੱਸ। ਹਾਂਜੀ ਹਾਂਜੀ ਕਲੇਮ ਦਵਾ ਦੇਣ ਜਿੰਨੇ ਪੈਸੇ ਲੱਗਣਗੇ, ਜ਼ਰੂਰੀ ਆ ਭਾਜੀ ਉਹ ਤਾਂ, ਕਿਉਂਕਿ ਪੰਦਰਾਂ ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ। ਕਲੇਮ ਤਾਂ ਲਵਾਂਗੇ, ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ।
ਮਾਮਲਾ ਯਾਰ ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਸਿੱਧਾ ਜਾ ਰਿਹਾ ਵਾਂ, ਉਧਰੋਂ ਲਿਆ ਕੇ ਗੱਡੀ ਮਾਰ ਰਿਹਾ, ਹੁਣ ਮੇਰਾ ਥੋੜੀ ਕਸੂਰ ਹੈ ਵਿੱਚ? ਕੁਛ ਨਹੀਂ ਦਿੱਤਾ, ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀ ਆ। ਮੈਂ ਕਿਹਾ ਸਾਰੇ ਵਿੱਚ ਆ, ਪੁੱਛ ਲਓ ਇਹਨਾਂ ਨੂੰ। ਬਵੰਜਾ ਸਵਾਰੀਆਂ ਵਿੱਚ ਆ, ਇੱਕ ਵੀ ਕਹਿ ਦੇਵੇ ਮੈਂ ਗਲਤ ਆ।
ਮਾਮਲਾ ਜੀ ਆ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਆ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਅ, ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇ ਦੇ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧ- ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦਾ ਬੱਸਾਂ ਖੜਾ ਕੇ ਆਪਣਾ ਧਰਨਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਮੈਂ ਆਪ ਇੱਥੇ ਸਵਾਰੀਆਂ ਲਾਹ ਕੇ ਧਰਨਾ ਦਊਂਗਾ, ਵੀ ਸਾਡੇ ਸਾਡੇ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ। ਇਹ ਮੈਨੂੰ ਗੱਲ ਕਹੀ ਇਹਨਾਂ ਨੇ ਵੀ ਇਹ ਹੁਣ ਇੱਥੇ ਲੁਧਿਆਣੇ ਦਾ ਲੁਧਿਆਣੇ ਟ੍ਰੈਫਿਕ ਜਾਮ ਕਾ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜਾ ਉਹ ਗੱਡੀ ਨੀਵੀਂ ਸੀ। ਜਦੋਂ ਹਾਂ ਉਹ ਥੋੜੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਬਚ ਗਿਆ ਜੀ। ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਜਿੱਥੇ ਬਣਦੀ ਉਹ ਕਾਰਵਾਈ ਕਰਾਂਗੇ।